ਤੈਨੂੰ ਤਾਂ ਕੁਛ ਨਹੀਂ ਕਹਿੰਦਾ।
ਭਰਾਵਾ, ਪਹਿਲਾਂ ਤਾਂ ਨਹੀਂ ਕਹਿੰਦਾ, ਵਾਧੂ ਪਿਆਰ ਕਰਦਾ, ਵੰਨ ਸੋਨੇ ਨਾਂ ਰੱਖਦਾ ਸੀ।
ਤੇਰੇ?
ਹੁਣ ਤੇ ਡਾਂਡੀ ਲੱਥ ਗਈ।
ਨਹੀਂ, ਤੇਰੇ ਨਾਂ ਕਿਹੜੇ ਕਿਹੜੇ ਰੱਖੇ ਨਾਂ?
ਟਾਈਮ ਲੰਘ ਗਿਆ ਹੁਣ।
ਤਾਈ, ਹਾਂ ਤਾਈ, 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 ਚੁੱਪ
ਨਹੀਂ, ਸੱਚੀ।
ਪਹਿਲਾਂ
ਚੁੱਪ ਚੁੱਪ ਯਾਰ, ਮੈਂ ਪੁੱਛਦਾ ਯਾਰ, ਮੇਰਾ ਹੱਕ ਨਹੀਂ ਬਣਦਾ ਤਾਈ?
ਪਿਆਰੇ ਪਿਆਰੇ ਨਾਂ ਦੱਸ।
ਤੇਰੀ ਅੱਜ ਤੱਕ LOVE STORY ਦੇ ਵਿੱਚ ਤਾਈ ਨੇ ਕਿੰਨੇ ਨਾਮ ਰੱਖੇ?
ਹਾਂ। ਵਾਧੂ।
ਨਾ ਦੱਸ।
ਦਾ ਨਾਂ ਦੱਸ।
ਹਾਂ, ਪਤਾ ਤਾਇਆ ਤੇਰਾ ਨਾ ਬਹੁਤ ਪਿਆਰ ਕਰਦਾ ਸੀ।
ਪਹਿਲਾ ਨਾਂ ਦੱਸ ਪਹਿਲਾ।
ਅੱਛਾ।
ਬਹੁਤ ਵੀ ਬਾਹਰ ਦੂਰ ਦੂਰ ਰਹਿੰਦੇ ਹਾਂ, ਵੀ ਪਿਆਰ ਹੀ ਕਰਨਾ ਸੀ। ਦੂਰ ਦੂਰ ਰਹਿ ਕੇ ਤੇ ਉਹ ਪਿਆਰ ਅਸਲੀ ਹੁੰਦਾ
ਆਏ ਓਏ।
ਫਿਰ ਹੁਣ ਬਾਹਰ ਘੱਲਦੀ ਹੈ ਜਾਂ ਤੂੰ ਚੱਲ ਜਾ।
ਜਿਹੜਾ ਦੂਰ ਰਹਿ ਕੇ ਕਰੀਏ।
ਮੇਰਾ ਮਿਹਦਾ ਖਰਾਬ ਹੈ, ਤੈਨੂੰ ਪਤਾ ਨਹੀਂ ਹਲੇ।
ਕਿੰਨੇ ਪਰਸੈਂਟ ਮੈਦਾ ਰਹਿ ਗਿਆ?
ਮੈਂ ਲੈ ਕੇ ਚੱਲਦੀ ਤੈਨੂੰ।
ਤੇ ਜਲੇਬੀਆਂ ਕਿਉਂ ਖਾਈ ਜਾਂਦਾ ਮਾਂ ਗੋਇਆ?
ਮਾਤਾ, 35% ਮਿਹਦਾ ਰਹਿ ਗਿਆ ਮੇਰਾ।
ਤੇ ਗਾਂਹ ਜਾ। ਉਹ ਕੀ ਹੁੰਦਾ ਮੇਦਾ?
ਲੈ ਤੂੰ। ਪਚਦਾ ਨਹੀਂ ਕੁਛ, ਖਾਣ ਨੂੰ ਜੀ ਨਹੀਂ ਕਰਦਾ।
ਉਹ ਦੁਕਾਨ ਤੋਂ ਮੈਦਾ ਲਿਆਂਦਾ ਸੀ ਕਿਲੋ ਇਹਨਾਂ ਨੇ,
ਫੇਰ ਕੀ ਆ, ਦੁਕਾਨ ਤੋਂ ਲੈ ਆਵਾਂਗੇ, ਦੁਕਾਨ ਤੋਂ
ਮੇਰੀ ਗੱਲ ਸੁਣ,
100%
ਹੋਰ ਲੈ ਆਵਾਂਗੇ।
ਆ ਰਾਜੂ ਕੋਲੋਂ ਲੈ ਜਾ, ਪੈਕਟ ਦਿੰਦਾ ਵਾ ਨਾਰਦਾਣੇ ਦਾ।
ਲਿਆਂਦਾ ਸੀ ਕਿਲੋ ਤੇ
ਹਾਂ।
ਰਗੜ ਰਗੜ ਚਟਣੀ ਤੇ ਪਾਣੀ ਪੀ ਜਾ।
ਉਹ ਤੈਨੂੰ ਮੈਂ ਦੱਸਿਆ ਸੀ।
ਹੋ ਜੂ ਨਾ ਠੀਕ।
ਹਾਂ।
ਤੂੰ ਕਿੱਧਰ ਦੀ ਵੈਦ, ਤੂੰ ਵੈਦ ਕਦੋਂ ਦੀ ਬਣ ਗਈ ਆ?
ਤੈਨੂੰ ਜਿਹੜੀ ਕਿ ਦੱਸੀ ਹੈ ਨਾ, ਉਹ ਕਰ ਲਾ।
ਪਿਓ ਨੂੰ
ਹਾਂ।
ਹਾਂ।
ਰੋਟੀ ਦੀ ਭੁੱਖ ਨਾ ਨਾ ਲੱਗੇ,
ਇਮਲੀ ਵਾਲਾ ਤੇ ਉਹਦੇ ਵਾਲਾ।
ਹਾਂ।
ਨਾਰਦਾਣਾ ਚੰਗਾ ਬਰੀਕ ਕਰ ਲੈ, ਲੂਣ ਪਾ ਕੇ, ਤੇ ਵਿੱਚ ਹਰੀ ਇੱਕ ਅੱਧੀ ਮਿਰਚ ਸੁੱਟੇ, ਇੱਕ ਅੱਧੀ ਤੂਰੀ ਸੁੱਟੇ ਬਸ।
ਤੈਨੂੰ ਚੌਥੇ ਦਿਨ ਪਤਾ ਲੱਗ ਜੂ, ਚੌਥੇ ਦਿਨ, ਚੌਥੇ ਦਿਨ ਨਾ ਪਤਾ ਲੱਗੇ ਮੈਨੂੰ ਕਹਿ ਦੀ ਤੂੰ। ਬਾਈ
ਤੂਰੀ।
ਆਦੀ ਦੂਜੇ ਦੀ ਲਸਣ ਦੀ ਥੋੜੀ ਥੋੜਾ,
ਅਜਮਾਇਆ ਹੋਇਆ ਵਾ ਮੈਂ, ਮੇਰੀ
ਅੱਛਾ।
ਵਿੱਚੇ ਪੂਤਨਾ ਸੁੱਟੇ, ਵਿੱਚੇ ਧਨੀਆ ਸੁੱਟੇ, ਫੇਰ ਆ ਮੇਦੇ ਮੁੱਦੇ ਜਾਣ ਉੱਡਣ ਕਿੱਧਰ।
ਪੀੜ੍ਹੀ ਉਹਦੇ ਨਾਲ ਹਟੀ ਆ।
ਮਾਤਾ, ਤਾਇਆ ਠੀਕ ਆ ਹੁਣ?
ਹਾਂ, ਤਾਏ ਦਾ ਮੇਦਾ,
ਹੈਂ, ਕੀ ਹੋ ਗਿਆ?
ਮੈਂ ਤਾਏ ਦਾ ਮੇਦਾ ਠੀਕ ਹੈ।
ਤਾਏ
ਨਹੀਂ।
ਤਾਏ ਦਾ ਮੇਦਾ ਤਾਂ ਠੀਕ ਆ, ਤਾਇਆ ਆਵਾਜ਼ ਆਈ ਵੀ ਤੇ ਹੋ ਜਾਂਦੀ ਕਦੇ।
ਦਾ ਲੱਕ ਨਹੀਂ ਠੀਕ, ਮੈਂ ਠੀਕ। ਓਏ ਉਹਦਾ ਖੂਨ ਵੀ 16 ਗ੍ਰਾਮ ਹੈ ਤੇ ਰਵੀ ਤੁਹਾਡੇ ਦਾ 17 ਸਾਲ, ਤਾਂ ਹੀ ਤੇ ਗਰਮ ਹੁੰਦੇ ਇੱਕਦਮ ਹੀ।
ਅੱਛਾ,
ਉਮਰ ਇਹਨਾਂ ਦੇ ਇੱਕਦਮ ਹੀ ਗਰਮ ਹੁੰਦੇ ਆ।
ਆਹ ਤੇ ਉੱਬਲ ਜਾਂਦਾ।
ਉੱਬਲ ਜਾਂਦਾ ਆਂਡੇ ਵਾਂਗੂ। ਤੈਨੂੰ ਤਾਂ ਕੁਛ ਨਹੀਂ ਕਹਿੰਦਾ, ਭਾਵੇਂ ਜਿੰਨਾ ਮਰਜ਼ੀ ਉੱਬਲਦਾ ਹੋਵੇ ਵਿਚਾਰਾ, ਤੈਨੂੰ ਤਾਂ ਕੁਛ ਨਹੀਂ ਕਹਿੰਦਾ।
ਹੈ। ਤੂੰ ਸ਼ੁਕਰ ਕਰ ਕੱਲੀ ਕੁੱਟ ਨਹੀਂ ਪਈ।
ਕੀ
ਬਾਕੀ ਸਾਰਾ ਕੁਝ ਹੁੰਦਾ ਗਿਆ
ਨਹੀਂ ਵਿਚਾਰਾ, ਮੈਂ ਨਾ ਤੈਨੂੰ ਭੋਲਾ, ਬਾਹਲਾ ਭੋਲਾ ਬੰਦਾ ਤੈਨੂੰ ਟੱਕਰਿਆ। ਸ਼ੁਕਰ ਮਨਾਇਆ ਕਰ ਬਾਬੇ ਦਾ, ਦੋਵੇਂ ਟਾਈਮ ਮੱਥਾ ਟੇਕਿਆ ਕਰ ਗੁਰੂ ਘਰ।
ਉਹਦੇ ਵਿੱਚ ਵੀ।
ਹੂੰ।
ਹੈਂ, ਬਾਹਲਾ ਭੋਲਾ।
ਇਹ ਬੰਦਾ ਤਾਂ ਨਰਮ ਹੈ ਤਾਈ।
ਕਿਤੇ ਮੈਂ ਨਹੀਂ ਉਹ ਹੋਰ ਤੋਂ ਚੋਂ ਨੂੰ ਮਿਲ ਕੇ ਤੇ ਬਸ ਸਰ ਜੂ।
ਲੈ ਵਿਚਾਰਿਆਂ ਦੇ ਗੋਡੀਆਂ ਸੇਕ ਲਵਾਈ ਰੱਖਦੇ ਸੀ ਉੱਥੇ, ਤੈਨੂੰ ਤਾਂ ਕੁਛ ਨਹੀਂ ਕਹਿੰਦਾ।
ਭਰਾਵਾ, ਪਹਿਲਾਂ ਤਾਂ ਨਹੀਂ ਕਹਿੰਦਾ, ਵਾਧੂ ਪਿਆਰ ਕਰਦਾ, ਵੰਨ ਸੋਨੇ ਨਾਂ ਰੱਖਦਾ ਸੀ।
ਤੇਰੇ?
ਹੁਣ ਤੇ ਡਾਂਡੀ ਲੱਥ ਗਈ।
ਟਾਈਮ ਲੰਘ ਗਿਆ,
ਨਹੀਂ, ਤੇਰੇ ਨਾਂ ਕਿਹੜੇ ਕਿਹੜੇ ਰੱਖੇ ਨਾਂ?
ਟਾਈਮ ਲੰਘ ਗਿਆ ਹੁਣ।
ਤਾਈ, ਹਾਂ ਤਾਈ, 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 ਚੁੱਪ
ਨਹੀਂ, ਸੱਚੀ।
ਪਹਿਲਾਂ
ਚੁੱਪ ਚੁੱਪ ਯਾਰ, ਮੈਂ ਪੁੱਛਦਾ ਯਾਰ, ਮੇਰਾ ਹੱਕ ਨਹੀਂ ਬਣਦਾ ਤਾਈ?
ਪਿਆਰੇ ਪਿਆਰੇ ਨਾਂ ਦੱਸ।
ਤੇਰੀ ਅੱਜ ਤੱਕ LOVE STORY ਦੇ ਵਿੱਚ ਤਾਈ ਨੇ ਕਿੰਨੇ ਨਾਮ ਰੱਖੇ?
ਹਾਂ।
ਵਾਧੂ।
ਨਾ ਦੱਸ।
ਦਾ ਨਾਂ ਦੱਸ।
ਹਾਂ, ਪਤਾ ਤਾਂ ਆਇਆ ਤੇਰਾ ਨਾ, ਬਹੁਤ ਪਿਆਰ ਕਰਦਾ ਸੀ ਬਹੁਤ।
ਪਹਿਲਾ ਨਾਂ ਦੱਸ ਪਹਿਲਾ।
ਅੱਛਾ।
ਹੂੰ
ਵੀ ਬਾਹਰ ਦੂਰ ਦੂਰ ਰਹਿੰਦੇ ਹਾਂ ਵੀ ਪਿਆਰ ਹੀ ਕਰਨਾ ਸੀ।
ਹੂੰ
ਆਏ ਓਏ।
ਦੂਰ ਦੂਰ ਰਹਿ ਕੇ ਤੇ ਉਹ ਪਿਆਰ ਅਸਲੀ ਹੁੰਦਾ ਜਿਹੜਾ ਦੂਰ ਰਹਿ ਕੇ ਕਰੀਏ।
ਫਿਰ ਹੁਣ ਬਾਹਰ ਘੱਲਦੀ ਹੈ ਜਾਂ ਤੂੰ ਚੱਲ ਜਾ।
ਤੇ ਹੁਣ ਬਾਹਰ ਘੱਲ ਦਈਏ ਫਿਰ,
ਮੈਂ ਕੀ ਆਂਦਾ,
ਹੁਣ ਤੇ
ਬਾਹਰ ਘੱਲ ਦਿੰਨੇ ਆ।
ਨਹੀਂ ਤੂੰ ਪੇਕੇ ਚਲੇ ਜਾ ਫਿਰ।
ਲੜੀ ਤੁਰੇ ਜਾ, ਹੁਣ ਤੇ ਲੜੀ ਤੁਰੇ ਜਾਂਦੇ।
ਤਾਈ ਨਾਮ ਨਹੀਂ ਦੱਸੇ, ਨਾਮ ਦੱਸ।
ਲੈ ਹੁਣ ਨਾਮ ਮੈਂ ਪੈ ਤੁਸੀਂ ਮੁੜ ਕੇ ਮੇਰਾ ਉਹ
ਨਹੀਂ, ਤੂੰ ਕਹਿੰਦੀ ਦੂਰ ਵਾਲਾ ਪਿਆਰ ਠੀਕ ਹੁੰਦਾ, ਲੋਕ ਕਹਿੰਦੇ ਨੇੜੇ ਵਾਲਾ ਪਿਆਰ ਠੀਕ ਹੁੰਦਾ।
ਫਿਰ ਮੇਰਾ ਉਹ ਤੁਸੀਂ ਨਾਂ ਲੈਣ ਲੱਗ ਪੈਣਾ।
ਨਹੀਂ ਨਹੀਂ ਲੈਂਦੇ ਤੇਰੇ
ਨਹੀਂ ਨਹੀਂ ਲੈਣ ਨਹੀਂ ਲੈਂਦੇ ਤਾਈ।
ਮੇਰੇ ਮੁੰਡੇ ਨੂੰ ਨਹੀਂ ਮੇਰੇ ਕਦੇ ਦੱਸਿਆ ਤੇ
ਸੌ ਲੱਗੇ। ਦੱਸ ਦੱਸ ਦੇ, ਅੱਜ ਦੱਸ ਦੇ।
ਨਹੀਂ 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 ਤਾਈ।
ਸ਼ੀਰੋ।
ਹੁਣ
ਨਹੀਂ ਨਹੀਂ।
ਰਾਣੋ ਆਂਦਾ ਹੁੰਦਾ ਸੀ, ਰਾਣੋ।
ਰਾਣੋ।
ਉਹ ਤੇਰਾ ਭਲਾ ਜੇ,
ਆਏ ਆਏ
ਹੋਰ
ਲੈ ਇਹ
ਓਏ।
ਹੋਰ
ਤੇ ਮੈਨੂੰ ਨਹੀਂ ਪਤਾ ਅੱਜ।
ਹੂੰ।
ਹੋਰ ਨਾਮ ਹੋ ਦੂਜਾ ਹੋਰ ਬਈ।
ਹੋਰ।
ਨਾ, ਇੱਕੋ ਨਾਂ ਨਹੀਂ।
ਤੇ ਤੈਨੂੰ ਜਾਨੂ ਜੂਨੂ ਨਹੀਂ ਕਿਹਾ ਕਿਤੇ? ਜਾਨੂ ਬੇਬੀ, ਬੇਬੀ ਜਾਨੂ।
ਨਾ ਨਾ ਨਾ, ਉਹ ਜਿਹੜੀ ਪੁਰਾਣੇ ਜ਼ਮਾਨੇ 'ਚ ਨਹੀਂ ਹੈਗੀ।
ਪੁਰਾਣੇ ਜ਼ਮਾਨੇ 'ਚ ਨਹੀਂ ਸੀ।
ਇਹ ਉਹ ਪੁਰਾਣੇ ਜ਼ਮਾਨੇ 'ਚ ਨਹੀਂ ਹੁੰਦੇ, ਪੁਰਾਣੇ ਜ਼ਮਾਨੇ 'ਚ ਉਹ ਪੁਰਾਣੀਆਂ ਫਿਲਮਾਂ ਵਾਲੇ ਰਾਣੋ ਨਹੀਂ ਕਹਿੰਦੇ, ਰਾਣੋ ਉਹ ਰਾਣੋ ਹੁੰਦੇ।
ਇਹ ਪੁਰਾਣੇ ਜ਼ਮਾਨੇ ਵਾਲੇ ਨਵੇਂ ਜ਼ਮਾਨੇ ਵਾਲਾ ਕੰਮ ਪਹਿਲਾਂ ਕਰ ਗਏ।
ਅੱਜ ਕੱਲ ਉਹ ਅੱਜ ਕੱਲ ਹੋ ਗਿਆ ਮਿੱਠਾ ਤੇ ਜਾਨੂ ਦੇ ਮੇਰੇ।
ਇਹ ਨਾ ਰਾਜੂ ਵੀ ਐਵੇਂ ਨਹੀਂ ਕਹਿਣਾ, ਬੰਦਾ ਮੇਰਾ ਬਹੁਤ ਹੀ ਵਧੀਆ ਸੀ। ਆ ਹੁਣ ਤੇ ਧਰਮ ਨਾ ਉੱਬਲ ਉੱਬਲ ਪੁੱਛ ਰਾਣੇ ਨੂੰ, ਅਸੀਂ ਤੇ ਨਾ ਕਾਲ ਆ ਜਾਂਦੇ ਮਾਂ ਪੁੱਤ ਦੋਵੇਂ ਕਈ।
ਨਹੀਂ ਉਹਨੇ ਨਹੀਂ, ਉਹਨੇ ਦੱਸ ਤੂੰ ਉਹਦਾ ਕੀ ਨਾਂ ਰੱਖਿਆ ਕੋਈ? ਉਹਨੇ ਤੇਰੇ ਨਾਂ ਰੱਖੇ
ਕਿਹਦਾ ਨਾ? ਆਪਾਂ ਜੀ ਤੋਂ ਸਵਾਬ ਦਾ ਨਾਂ ਕੋਈ ਨਹੀਂ ਰੱਖਿਆ।
ਜੀ ਕਿਹੜਾ? ਪਾਰਲੇ ਜੀ,
ਜੀ।
ਹਾਂ, ਜਾਨੂ ਨਾ ਮਾਨੂ ਨਾ ਕੁਛ ਨਹੀਂ।
ਪਾਰਲੇ ਜੀ।
ਹੈ ਜੀ।
ਨਾ ਯਾਰ ਜੀ, ਕਿੰਨਾ ਦੇ ਰਾਣੇ, ਕਿੱਡੀ ਵੱਡੀ ਗੱਲ ਹੈ ਯਾਰ।
ਨਾ ਆਨੂੰ ਪੁੱਛ ਲਾ ਹੁਣ ਬੁੱਢੇ ਬਾਰੇ ਵੀ ਹੈ ਜੀ।
ਮੰਮੀ ਦਾ ਹੈਗਾ, ਮੰਮੀ ਐ ਕਹਿੰਦੇ ਹੈ ਜੀ, ਸੁਣਦੇ ਨਹੀਂ।
ਹਾਂ,
ਅੱਛਾ,
ਤਾਈ ਇੰਟਰਵਿਊ 'ਚ ਨਾ ਤੈਨੂੰ ਨਾਲ ਲੈ ਕੇ ਜਾਣਾ ਸੀ ਇੰਟਰਵਿਊ 'ਚ ਪੱਕਾ।
ਉਹਨੂੰ ਹੂੰ।
ਜੀ ਦੇ ਲੈ ਯਾਰ, ਕਿੱਦਾਂ ਦਾ ਸਹੀ ਗੱਲ।
ਨਹੀਂ ਤੈਨੂੰ ਗਿੱਪੀ ਗਰੇਵਾਲ ਕਹਿ ਦੇ ਵੀ ਫਿਲਮ ਆਪਾਂ ਕਰਨੀ ਆ ਤੇ ਫਿਰ ਚੱਲ ਜਾਏਂਗੇ ਕਿ ਨਹੀਂ?
ਹਾਏ ਹਾਏ, ਮੈਂ ਫਿਲਮ ਕਰ ਲੂੰਗੀ ਅਨਪੜ੍ਹ।
ਲੈ ਉੱਥੇ ਪੜ੍ਹਾਈ ਥੋੜੀ ਕਰਨੀ ਆ, ਫਿਲਮ ਕਰਨੀ ਜਾ ਕੇ, ਟਿਊਸ਼ਨ ਥੋੜੀ ਪੜ੍ਹਨੀ ਆ। ਉਹ ਜਿਵੇਂ ਜਿਵੇਂ ਦੱਸੀ ਜਾਣਗੇ ਉਵੇਂ ਕਰੀ ਜਾਈਂ।
ਆਪੇ ਕਰਾ ਲੈਣਾ। ਇੱਕ ਟੇਕ ਨੂੰ 50-50 ਹਜ਼ਾਰ ਕਰਾਉਣਗੇ।
ਅਰੇ ਮੇਰੇ ਤੇ ਬਿਮਾਰੀ ਨਾ ਹੋਵੇ ਤੇ ਰਾਜੂ ਮੈਂ ਤਾਂ ਕਈ ਕੁਛ ਕਰ ਲਾਂ।
ਤੈਨੂੰ ਕੋਈ ਬਿਮਾਰੀ ਨਹੀਂ।
ਰਾਜੂ ਤੈਨੂੰ ਨਹੀਂ ਪਤਾ, ਬੜੀ ਗੰਦੀ ਬਿਮਾਰੀ ਹੈ ਮੈਨੂੰ।
ਕੀ ਬਿਮਾਰੀ ਤੈਨੂੰ? ਬਸ ਉਹ ਨਹੀਂ ਦੱਸਣੀ ਹੁਣ ਤੂੰ, ਬਸ ਟੈਨਸ਼ਨ ਨਾ ਲਿਆ ਕਰ ਉਹਦੀ ਗੱਲ ਤੇ।
ਇਹਦੇ ਤੋਂ ਮੈਂ ਬਹੁਤ ਤੰਗ ਆ ਨਾ ਮੈਂ ਹੁਣ ਤੋਂ ਪਤਾ ਤੇ ਕਿੰਨੀ ਪੁੱਛ
ਚੱਲ ਆਪਾਂ ਸੋਚ, ਮੈਂ ਰਾਣੇ ਨਾਲ ਸੋਚ ਵਿਚਾਰ ਕਰਦਾ, ਫਿਰ ਅਸੀਂ ਕਰਾਂਗੇ।
3-4 ਦਿਨ ਕਿੰਨੀ ਤੰਗ ਰਹੀ ਪਤਾ
ਚੱਲ ਕੋਈ
ਤਾਈ ਨੂੰ ਸੋਚ ਨਹੀਂ ਪੈਂਦੀ ਤੇਰੀ?
ਹੈ।
ਤਾਈ ਨੂੰ ਸੋਚ ਨਹੀਂ ਪੈਂਦੀ ਵੀ ਤਾਈ ਤੰਗ ਆਪਰੇਸ਼ਨ ਕਰਾ ਦੀ ਆ?
ਕਾਹਦੀ? ਲੈ ਆਹ ਤਾਏ ਨੂੰ ਤੇਰੀ ਸੋਚ ਨਹੀਂ ਪੈਂਦੀ, ਵਿਚਾਰਿਆਂ ਨੇ ਕੀ ਕਰੇ ਉਹ ਮੈਨੂੰ ਹੈ ਪਿਓ ਵਿਚਾਰਿਆਂ ਨੇ ਕੀ ਕਰੇ।
ਪਾਣੀ ਦੇਣਾ।
ਨਹੀਂ, ਮੰਨ ਲਾ ਗਿੱਪੀ ਗਰੇਵਾਲ ਕਹਿ ਦੇ ਵਿੱਚ ਆਪਣੇ ਚੰਡੀਗੜ੍ਹ ਜਾਂ ਆ ਜਾ, ਸਵੇਰੇ ਆ ਜਾ, ਤੇ ਫਿਰ ਤੂੰ ਕੀ ਕਿਵੇਂ?
ਚਲੋ ਵੇਖਾਂਗੇ, ਉਹ ਤਾਂ ਤੁਹਾਡਾ ਮੌਕਾ ਦੱਸੂਗਾ।
ਕੱਪੜੇ ਸੀਤੇ ਪਏ ਵਧੀਆ ਸੂਟ ਆਪਣੇ ਕੋਲ ਹੈ?
ਸੀ ਲਾਂਗੇ, ਕੋਈ ਸੀ ਲਾਂਗੇ
ਕਿੰਨੇ ਕਿੰਨੇ ਸੂਟ ਲੈ ਕੇ ਜਾਏਂਗੇ ਨਾਲ ਫਿਰ? ਤੇ ਬਿਸਕੁਟ ਕਿਵੇਂ ਚੂਹੀ ਵਾਂਗੂ ਖਾਂਦੀ ਮਾੜਾ ਮਾੜਾ ਤੋੜ ਕੇ?
ਵਾਧੂ ਖੜੇ। ਆਹੋ, ਗਲ ਜੇ ਜਾਂਦਾ ਨਾ ਚਾਹ ਨਾਲ।
ਪਿੱਛੇ ਦੰਦ ਨਹੀਂ
ਵੀ ਐ ਕਰੀ, ਐ ਕਰੀ, ਐ ਕਰੀ।
ਨਹੀਂ, ਪਿੱਛੇ ਦੰਦ ਤੇ ਹੈਗੇ
ਹੈਗੇ
ਦੰਦ
ਹੈਗੇ ਆ, ਸਾਰੇ
ਨੇ।
ਬੱਤੀਆਂ 16 ਰਹਿ ਗਏ, 16 ਰਹਿ ਗਏ, 16 16 ਤੋਂ ਉੱਡ ਗਏ ਆ।
ਹੈਗੇ ਆ। ਨਹੀਂ ਸਾਰਾ ਨਹੀਂ, ਇੱਕੋ ਦੋਵੇਂ ਜਾੜਾਂ ਕਢਾਈਆਂ, ਬਾਕੀ ਸਾਰੇ ਹੈਗੇ।
ਅੱਛਾ,
ਵੀ ਉਹ ਜਲੇਬ ਸਾਰੇ ਖਾ ਗਿਆ ਤੇ ਤੁਸੀਂ ਨਹੀਂ ਖਾਣੇ।
ਤੇ ਸਾਲਾ ਕਹਿੰਦਾ ਮੈਂ
ਇਹਦਾ ਮੈਦਾ ਨਹੀਂ ਠੀਕ ਨਾ ਸਾਲੇ ਦਾ ਯਾਰ। ਹੈ ਜਲੇਬੀ ਸਾਲੇ ਨੇ ਸਾਨੂੰ ਇੱਕ ਨਹੀਂ ਪੁੱਛੀ। ਹਾਏ, ਸਾਲਾ ਕਹਿੰਦਾ ਮੇਰਾ ਮੈਦਾ ਮਾੜਾ
ਓਏ ਤਾਈ ਦੀਆਂ ਗੱਲਾਂ ਕਸਮੀਆਂ ਗੱਲਾਂ ਤਾਈ।
ਭੈਣ ਚੋਦ ਸਾਰੀਆਂ ਹੀ ਖਾ ਗਿਆ ਓਏ।
ਓ ਮਾਤੇ ਗੱਲ ਸੁਣ ਮਾਤੇ, ਤੇਰੀਆਂ ਗੱਲਾਂ ਸੁਣ ਸੁਣ ਹੀ ਖਾਈ ਜਾਂਦਾ, ਮੈਂ ਤਾਂ ਮਜ਼ਾਕ ਨਹੀਂ ਕਰਦਾ।
ਸਿਰੇ ਦਾ ਝੂਠਾ 100 ਸਾਲੇ ਝੂਠੇ ਮਰੇ ਸਾਲਾ ਇਹ ਜੰਮਿਆ ਹੀ।
ਅੱਜ ਇਹੋ ਜਿਹੇ ਤੇਰੇ ਲੱਛਣ ਆ ਨਾ, ਤੂੰ 35 ਹਫ਼ਤੇ ਕੁ ਤੱਕ ਭੈਣ ਚੋ 5 5% ਤੇ ਹੀ ਆ ਜਾਣਾ।
ਹਾਂ, 35% ਮੈਂ ਤੇਰਾ ਸਾਲਾ ਮੈਦਾ 135% ਆ ਮੇਰੇ ਹਿਸਾਬ ਨਾਲ।
ਨਹੀਂ, ਮੈਂ
ਤਾਈ, ਚੁੱਪ ਚੁੱਪ ਤਾਈ।
ਕੱਲੇ 35 ਨਹੀਂਗਾ, ਇਹਦਾ 135 ਹੈ ਮੈਨੂੰ ਲੱਗਦਾ।
ਗੱਲ ਠੀਕ ਆ।
ਤਾਈ, ਹੁਣ ਮੈਂ ਤੈਨੂੰ ਦੱਸਿਆ ਮੇਰਾ ਮੈਦਾ 35% ਰਹਿ ਗਿਆ, ਤੂੰ ਕਿੱਡਾ ਅਫਸੋਸ ਕਰਿਆ। ਮੇਰੇ ਟੀਮ ਦੇ ਮੈਂਬਰ ਖੁਸ਼ ਹੋਈ ਜਾਂਦੇ ਨੇ, ਦੇਖ ਲੈ।
ਹਾਂ, ਸਾਲਿਆ ਉਧਰ ਜਲੇਬੀਆਂ 0% ਰਹਿ ਗਈਆਂ।
ਖੁਸ਼ ਹੋਣ ਦੇ ਲੈ।
ਭੈਣ ਤਾਂ ਕੋਲੀ ਵੱਲ ਨਿਗਾਹ ਤਾਂ ਮਾਰ।
ਤਾਈ,
ਆ ਕਰੀ ਕਰੀ ਆ ਮਾਰ ਕੌਲੀ ਤੇ ਆ ਕੀ ਆ?
ਵਿਖਾਈ ਕੋਲੀ ਸਾਲਾ ਜਲੇਬੀਆਂ ਦੀ ਭਰੀ ਕੋਲੀ
ਉਹ ਤਾਂ ਰੱਖੀਆਂ ਹੀ ਦੋ
ਇੱਕ ਦਾਣਾ ਵੀ
ਸਾਲਾ
ਸੀ।
ਨਹੀਂ ਰਹਿਣ ਦਾ ਵੀ ਦੂਜਾ ਜਣਾ ਲੈ ਲੈ।
35%।
ਹੈ
ਇੱਕ ਦਾਣਾ ਵੀ ਨਹੀਂ ਰਹਿਣ ਦਾ ਵੀ ਦੂਜਾ ਜਣਾ ਲੈ ਲੈ।
ਭੈਣ ਚੋ ਪੰਜ ਛੇ ਜਲੇਬੀਆਂ ਲਿਆਂਦੀਆਂ ਸੀ।
ਯੈਸ।
ਤਾਈ, ਇਹ ਗੱਲਾਂ ਕਹਿਣ ਵਾਲੀਆਂ ਨਹੀਂ ਹੁੰਦੀਆਂ।
ਸਾਲਾ ਹੁਣ ਖਾ ਗਿਆ ਬਾਅਦ ਘਰੇ
ਜੇ ਤੇਰਾ ਮੈਦਾ ਖਰਾਬ ਹੁੰਦਾ ਨਾ, ਜਲੇਬੀਆਂ ਖਾਂਦਿਆਂ ਖਾਂਦਿਆਂ ਤੂੰ ਲੈਟਰਿੰਗ ਭੱਜਣਾ ਸੀ।
ਹਾਂ,
ਤਾਈ, ਦੇਖ ਲੈ ਹੁਣ ਆਹ ਗੱਲਾਂ ਕੋਈ ਕਰਨ ਵਾਲੀਆਂ ਨੇ?
ਕਰਨਾ ਨਹੀਂ। ਇਹ ਜਿਹੜੇ ਹਿਸਾਬ ਨਾਲ ਤੂੰ ਗੋਲ ਮਟੋਲ ਖਾਧੀਆਂ ਨੇ, ਤੇਰੇ ਉਵੇਂ ਬਾਹਰ ਆਉਣ ਤੇ ਖੁੱਲੇ ਵਾਵਾ ਸਾਰੀ ਤੈਨੂੰ ਪਤਾ ਲੱਗੇ ਸਾਲਿਆ ਕਿਵੇਂ ਖਾਈਦੀਆਂ ਸਾਰੀਆਂ।
ਕੋਈ ਖਾਣ ਪੀਣ ਦੇ ਖਾਣ ਪੀਣ ਦੇ ਮਸਲੇ 'ਚ ਵੀ ਗੰਦ ਬਕਦੇ ਨੂੰ ਦੇਖ ਲੈ। ਜਾਓ ਯਾਰ।
ਅਰਮਾਨ ਨਾਲ ਨਾ ਗੱਲਾਂ ਹੀ ਲਾਇਆ ਵਾ ਵੀ ਉਹ ਤੇ ਗੱਲੀ ਲੱਗੇ ਤੇ ਆਪ ਜਲੇਬੀਆਂ ਛਕੀ ਤੁਰਿਆ।
ਲਿਆ ਕੇ।